ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਆਪਣੇ ਹੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਨਸੀਬ ਸਿੰਘ ਦੇ ਘਰੇ ਖੜੇ ਆ। ਤੇ ਬਾਈ ਕੋਲੇ ਆਹ ਬੂਰੀ ਕੱਟੀ, 13-14 ਮਹੀਨਿਆਂ ਦੀ ਉਮਰ ਆ ਤਕਰੀਬਨ ਇਹਦੀ, ਇਹ ਵਿਕਾਊ ਆ। ਤੇ ਸਿੰਗਾਂ ਦੀ ਜ਼ਰੂਰ ਖੁੱਲੀ ਆ। ਤੇ ਕੱਟੀ ਆ ਜਿਹੜੀ ਬਾਈ ਜੀ, ਇਹਦੀ ਮਾਂ ਦਾ ਰਿਕਾਰਡ ਆ ਉਹ ਚੰਗਾ ਦੱਸਦਾ ਦੁੱਧ ਆ ਬਾਈ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਫੋਨ ਨੰਬਰ ਲੈ ਦਿਆਂਗੇ, ਤੁਸੀਂ ਲੈ ਸਕਦੇ ਹੋ ਤਸੱਲੀ ਨਾਲ ਚੈੱਕ ਕਰਕੇ ਇੱਥੇ ਲਿਜਾ ਸਕਦੇ ਹੋ। ਬੂਰੀ ਕੱਟੀ ਆ। ਤੇ ਇੱਕ ਬਾਈ ਕੋਲੇ ਆ ਕੱਟਾ ਵਿਕਾਊ ਆ, ਇਹ 1.5 ਕੁ ਸਾਲ ਦਾ ਤਕਰੀਬਨ। ਤੇ ਜਿਹੜਾ ਇਹਦਾ ਰੇਟ ਆ ਬਾਈ ਜੀ, ਉਹ ਆ 30,000 ਰੁਪਈਆ। ਚੰਗੇ ਦੁੱਧ ਰਿਕਾਰਡ ਵਾਲੀ ਦਾ ਬੱਚਾ ਇਹ, ਤੇ 30,000 ਇਹਦਾ ਮੰਗਦਾ ਬਾਈ। ਤੇ ਜਿਹੜਾ ਇਹਦਾ ਕੱਟੀ ਦਾ ਰੇਟ ਆ ਉਹ 22,000 ਆ। ਜਾਇਜ਼ ਮੁੱਲ ਕਰਿਆ, ਕੋਈ ਵੱਧ ਨਹੀਂ। ਤੇ ਬਾਈ ਦੇ ਜਵਾਕ ਬਾਹਰ ਹੋਣ ਕਰਕੇ ਪਸ਼ੂ ਵੱਧ ਆ ਤੇ ਸਾਂਭਣ 'ਚ ਥੋੜਾ ਜਿਹਾ ਦਿੱਕਤ ਆਉਂਦੀ ਹੈ। ਤੇ ਇੱਕ ਬਾਈ ਨੇ ਇੱਥੇ ਮਿਸਤਰੀ ਲਾਉਣਾ, ਤਾਂ ਕਰਕੇ ਵੀ ਬਾਈ ਨੇ ਜਿਹੜੀਆਂ ਕੱਟੀ ਤੇ ਕੱਟਾ ਵਿਕਾਊ ਕਰੇ ਹੋਏ ਆ। ਤੇ ਜੇ ਕਿਸੇ ਭਰਾ ਨੇ ਇਹ ਕੱਟੀ ਲੈਣੀ ਆ, ਚੈੱਕ ਕਰ ਲਓ ਤਸੱਲੀ ਨਾਲ। 22,000 ਇਹਦਾ ਰੇਟ ਆ ਤੇ 30,000 ਰੇਟ ਉਹਦਾ ਬਾਈ ਜੀ, ਉਹ ਕੱਟੇ ਦਾ। ਤੇ ਜਿਹੜਾ ਬਾਈ ਦਾ ਫੋਨ ਨੰਬਰ ਆ, ਬੋਲੀ ਬਾਈ।
94 52।
94652।
53506।
53506। ਦੁਬਾਰੇ ਫੇਰ ਬੋਲੀ।
94652 53506।
ਇਹ ਨੰਬਰ ਆ ਬਾਈ ਦਾ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 83008। ਨਿੱਤ ਨਵੀਆਂ ਵੀਡੀਓ ਦੇਖਣ ਲਈ, ਮੰਡੀਆਂ ਦਾ ਮੰਦਾ ਚੰਗਾ ਹਾਲ ਦੇਖਣ ਲਈ ਬਾਈ ਜੀ ਆਪਣੇ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਸਾਡੇ ਭਰਾ। ਸ਼ੁਕਰੀਆ, ਮਿਹਰਬਾਨੀ। ਤੇ ਆਪ ਆ ਕੇ ਦੋਨੇ ਕੱਟਾ ਕੱਟੀ ਜਿਹੜੇ ਵੀ ਮੇਰੇ ਭਰਾ ਨੂੰ ਕਿਸੇ ਨੇ ਕਿਸਾਨ ਵੀਰ ਨੇ ਲੈਣੇ ਆ, ਕੋਲੇ ਆ ਕੇ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦਾ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।